ਸਤਿ ਸ਼੍ਰੀ ਅਕਾਲ ਜੀ ਸਵਾਗਤ ਹੈ ਤੁਹਾਡਾ ਮੇਰੇ YouTube ਚੈਨਲ ਰਿਗਮ ਬੁਟੀਕ ਦੇ ਉੱਪਰ ਅੱਜ ਆਪਾਂ ਤੁਹਾਡੇ ਵਾਸਤੇ ਕੱਲ ਵਾਲੇ ਸੂਟਾਂ ਦੇ ਵਿੱਚ ਨਿਊ ਪ੍ਰਿੰਟ ਲੈ ਕੇ ਆਏ ਆਂ ਜੀ ਬਹੁਤ ਹੀ ਸਾਰੇ ਕਲਰਸ ਇਹਦੇ ਵਿੱਚ ਰੀਸਟਾਕ ਹੋਏ ਨੇ ਜਿਹੜਾ ਵੀ ਤੁਸੀਂ ਕਲਰ ਪਸੰਦ ਕਰੋਗੇ ਤੁਸੀਂ ਸਾਨੂੰ ਸਾਡੇ WhatsApp ਨੰਬਰ ਤੇ ਸਕਰੀਨਸ਼ਾਟ ਭੇਜ ਕੇ ਬੁਕਿੰਗ ਕਰਾ ਸਕਦੇ ਹੋ ਇਹ ਵਾਲੇ ਜਿਹੜੇ ਸੂਟ ਨੇ ਜੀ ਟੈਬੀ ਲਾਈਨਿੰਗ ਦੀ ਤੁਹਾਨੂੰ ਸ਼ਰਟ ਮਿਲੂਗੀ ਨਾਲ ਮਸਲੀਨ ਦੀ ਸਲਵਾਰ ਲਗਾਈ ਹੋਈ ਹੈ 2.5 ਮੀਟਰ ਦੀ ਤੁਹਾਨੂੰ ਸ਼ਰਟ ਮਿਲੂਗੀ ਤੇ 2.5 ਮੀਟਰ ਦਾ ਕੱਟ ਤੁਹਾਨੂੰ ਸਲਵਾਰ ਦਾ ਮਿਲੂਗਾ ਫੈਬਰਿਕ ਬਹੁਤ ਹੀ ਜ਼ਿਆਦਾ ਫਾਈਨ ਹੈਗਾ ਕੰਨੀ ਵਾਲੇ ਸੂਟ ਨੇ ਜੀ ਇਹ ਤੇ ਰੰਗ ਵੀ ਟੋਟਲੀ ਬੁਟੀਕ ਸਟਾਈਲ ਸੂਟ ਨੇਗੇ ਜਿਹੜਾ ਵੀ ਤੁਸੀਂ ਬੁੱਕ ਕਰਾਉਣਾ ਚਾਹੁੰਦੇ ਹੋ ਲਾਈਟ ਡਾਰਕ ਸਾਰੇ ਤਰ੍ਹਾਂ ਦੇ ਕਲਰ ਆਪਾਂ ਨੇ ਪੋਸਟ ਕੀਤੇ ਨੇਗੇ ਉਹਦਾ ਤੁਸੀਂ ਸਾਨੂੰ ਸਾਡੇ ਵਟਸਐਪ ਨੰਬਰ ਤੇ ਸਕਰੀਨਸ਼ਾਟ ਭੇਜ ਕੇ ਬੁਕਿੰਗ ਕਰਾ ਸਕਦੇ ਹੋ ਟੋਟਲੀ ਬੁਟੀਕ ਸਟਾਈਲ ਪੀਸ ਨੇਗੇ ਜੀ ਇਹ ਵਾਲੇ ਜਿਹੜੇ ਸੂਟ ਨੇ ਇਹਨਾਂ ਨੂੰ ਤੁਸੀਂ ਲੈਸਾਂ ਲਗਾ ਕੇ ਸਾਡੇ ਤੋਂ ਸਟਿਚ ਵੀ ਕਰਵਾ ਸਕਦੇ ਹੋਗੇ ਬਹੁਤ ਸੋਹਣੀ ਡਿਜ਼ਾਈਨਿੰਗ ਇਹ ਵਾਲੇ ਸੂਟਾਂ ਤੇ ਹੋ ਜਾਂਦੀ ਹੈਗੀ ਜੇ ਤੁਸੀਂ ਸਲਵਾਰ ਦੇ ਪੌਂਚੇ ਤੇ ਵਰਕ ਕਰਾਉਣਾ ਚਾਹੁੰਦੇ ਹੋ ਤਾਂ ਆਪਣੇ ਕੋਲ ਵਰਕ ਦੀ ਆਪਸ਼ਨ ਵੀ ਅਵੇਲੇਬਲ ਆ ਤੁਸੀਂ ਵਰਕ ਕਰਾ ਕੇ ਵੀ ਇਹਨਾਂ ਸੂਟਾਂ ਨੂੰ ਡਿਜ਼ਾਈਨਰ ਲੁੱਕ ਦੇ ਵਿੱਚ ਤਿਆਰ ਕਰਾ ਸਕਦੇ ਹੋ ਥੈਂਕ ਯੂ ਜੀ ਚੈਨਲ ਨੂੰ ਸਬਸਕ੍ਰਾਈਬ